ਐਤਵਾਰ ਸਵੇਰੇ ਲੁਧਿਆਣਾ ਦੇ ਭਾਮੀਆਂ ਰੋਡ ਤੇ ਜੀਕੇ ਅਸਟੇਟ ਦੇ ਬਾਹਰ ਇੱਕ Audi ਕਾਰ ਨੇ ਤਿੰਨ ਚਾਰ ਲੋਕਾਂ ਨੂੰ ਕੁਚਲ ਦਿੱਤਾ ਹੈ। ਇਸ ਹਾਦਸੇ ਵਿੱਚ ਗੰਭੀਰ ਜ਼ਖਮੀਆਂ ਨੂੰ ਹਸਪਤਾਲ ਭਰਤੀ ਕਰਵਾਇਆ ਗਿਆ ਹੈ। ਮਿਲੀ ਜਾਣਕਾਰੀ ਮੁਤਾਬਕ ਲੁਧਿਆਣਾ ਦੇ ਭਾਮੀਆਂ ਖੁਰਦ ਜੀਕੇ ਅਸਟੇਟ ਦੇ ਕੋਲ ਇੱਕ ਬੇਕਾਬੂ Audi ਨੇ ਕਈ ਲੋਕਾਂ ਨੂੰ ਆਪਣੀ ਚਪੇਟ ਵਿੱਚ ਲੈਣ ਕਾਰਨ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਜਾਣਕਾਰੀ ਜਿਹੜੀ ਹੈ ਉਹ ਹਾਸਲ ਹੋਈ ਹੈ। ਇਸ ਤੋਂ ਇਲਾਵਾ ਬਾਕੀ ਜ਼ਖਮੀ ਨੇ, ਜਿਨ੍ਹਾਂ ਨੂੰ ਲੁਧਿਆਣਾ ਦੇ ਪ੍ਰਾਈਵੇਟ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਫਿਲਹਾਲ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਲੇਕਿਨ ਤੁਹਾਨੂੰ ਦੱਸ ਦਿੰਦੇ ਹਾਂ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਜਿਹੜੀ ਸਾਹਮਣੇ ਆਈ ਹੈ, ਕਿਸ ਤਰੀਕੇ ਨਾਲ ਵਗਾ ਕੇ Audi ਕਾਰ ਨੇ ਸੁੱਟਿਆ। ਤਸਵੀਰਾਂ 'ਚ ਸਮਾਨ ਖਿਲ ਰਿਹਾ ਵੀ ਤੁਸੀਂ ਦੇਖ ਸਕਦੇ ਹੋ। ਛੋਲੇ ਭਟੂਰੇ ਦੀ ਰੇਹੜੀ ਜਿਹੜੀ ਹੈ ਉਹ ਚੱਕ ਕੇ ਮਾਰੀ ਹੈ Audi ਕਾਰ ਨੇ ਤੇ ਸਾਰੇ ਕੁਲਚੇ ਸੜਕ ਦੇ ਉੱਤੇ ਖਿਲਰੇ ਹੋਏ ਨਜ਼ਰ ਆ ਰਹੇ ਹਨ। ਦੱਸਿਆ ਜਾ ਰਿਹਾ ਹੈ ਕਿ Audi ਗੱਡੀ ਡਰਾਈਵਰ ਨਸ਼ੇ ਦੀ ਹਾਲਤ 'ਚ ਸੀ, ਜਿਸ ਨੇ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਹਾਦਸੇ ਮਗਰ ਲੋਕਾਂ ਨੇ ਬੜੀ ਮੁਸ਼ਕਲ ਨਾਲ ਗੱਡੀ ਤੋਂ ਬਾਹਰ ਕੱਢਿਆ, ਪਰ ਉਹ ਬਾਹਰ ਨਿਕਲਣ ਮਗਰੋਂ ਮੌਕੇ ਤੇ ਫਰਾਰ ਹੋ ਗਿਆ। ਸਭ ਤੋਂ ਹੈਰਾਨੀ ਵਾਲੀ ਗੱਲ ਇਹ ਹੈ ਕਿ ਹਾਦਸੇ ਮਗਰੋਂ ਤਕਰੀਬਨ ਇੱਕ ਘੰਟੇ ਬਾਅਦ ਪੁਲਿਸ ਘਟਨਾ ਸਥਾਨ ਤੇ ਪਹੁੰਚੀ। ਕਬੀਲੇ ਗੌਰ ਗੱਲ ਹੈ ਕਿ ਪੰਜਾਬ 'ਚ ਆਏ ਦਿਨ ਹਾਦਸੇ ਵਾਪਰ ਰਹੇ ਹਨ, ਪਰ ਪੁਲਿਸ ਤੇ ਮਾਨ ਸਰਕਾਰ ਵੱਲੋਂ ਇਸ ਸੰਬੰਧੀ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਹਾਦਸਿਆਂ ਦੇ ਕਾਰਨ ਕਈ ਲੋਕਾਂ ਨੇ ਆਪਣੀ ਕੀਮਤੀ ਜਾਨਾਂ ਗਵਾ ਦਿੱਤੀਆਂ। ਜੇ ਤੁਸੀਂ ਤਸਵੀਰ ਦੇਖ ਸਕਦੇ ਹੋ ਤੇ ਦੇਖੋ ਕਿਸ ਤਰੀਕੇ ਨਾਲ ਸੀਸੀਟੀਵੀ ਫੁਟੇਜ ਦੇ ਵਿੱਚ ਸਾਫ਼ ਤਰੀਕੇ ਨਾਲ ਪਤਾ ਲੱਗ ਰਿਹਾ ਹੈ ਕਿ ਕਿਸ ਸਪੀਡ ਦੇ ਵਿੱਚ Audi ਕਾਰ ਆਈ ਤੇ ਜਾ ਕੇ ਸਿੱਧਾ ਲੋਕਾਂ ਦੇ ਵਿੱਚ ਜਾ ਵੱਜੀ। ਕਿਸ ਤਰੀਕੇ ਦੇ ਨਾਲ ਉੜਦੇ ਹੋਏ ਦਿਖ ਰਹੇ ਹੋਣਗੇ ਤੁਹਾਨੂੰ ਲੋਕ। ਜਿਹੜੀ ਛੋਲੇ ਭਟੂਰੇ ਵਾਲੀ ਰੇਹੜੀ ਹੈ ਉਹ ਤਾਂ ਬਿਲਕੁਲ ਹਵਾ ਦੇ ਵਿੱਚ ਸੀ ਤੇ ਸ਼ੀਸ਼ਾ ਆਪ ਦੀ ਗੱਡੀ ਦਾ ਵੀ ਟੁੱਟ ਚੁੱਕਾ ਹੈ।
ਅੱਛਾ ਬਲਵਿੰਦਰ ਜੀ, ਅ, ਪੂਰਾ ਮਾਮਲਾ ਕੀ ਹੈ?
ਹਾਂਜੀ,
ਇੱਕ ਗੱਡੀ ਸੀਸੀਟੀਵੀ ਕੈਮਰੇ ਦੇ ਵਿੱਚ ਦਿਖ ਰਹੀ ਹੈ, ਉਹਨੇ ਕਈ ਲੋਕਾਂ ਨੂੰ ਆਪਣੀ ਚਪੇਟ 'ਚ ਲਿਆ, ਤੁਹਾਨੂੰ ਕੀ ਪਤਾ ਲੱਗਿਆ?
ਸਾਨੂੰ ਸੌ ਨੰਬਰ ਤੋਂ ਫੋਨ ਆਇਆ ਸੀਗਾ ਜੀ। ਮੌਕੇ 'ਤੇ ਅਸੀਂ ਖੜ੍ਹੇ ਹਾਂ ਭਾਮੀਆਂ ਰੋਡ 'ਤੇ। ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆ ਰੇਹੜੀ ਹੈ ਜੀ, ਜਿਹਨੂੰ ਉਹਨੇ ਹਿੱਟ ਕੀਤਾ।
ਹੂੰ
ਠੀਕ ਹੈ ਜੀ। ਹੁਣ ਉਹ ਮੌਕੇ ਤੋਂ ਮਤਲਬ ਹਸਪੀਟਲ ਉਹਨਾਂ ਨੂੰ ਭੇਜਿਆ ਗਿਆ।
ਹੂੰ
ਠੀਕ ਹੈ ਜੀ। ਇੱਥੇ ਪੀਸੀਆਰ ਅਸੀਂ ਖਿਲਾਰਤਾ, ਆਪ ਅਸੀਂ ਹਸਪੀਟਲ ਜਾ ਰਹੇ ਹਾਂ ਜੀ। ਤੇ
ਅੱਛਾ, ਜਿਹੜਾ ਨੌਜਵਾਨ ਹੈ ਅ, ਉਹ ਉਹ ਗੱਡੀ ਦੇ ਵਿੱਚੋਂ ਸਾਡੇ ਕੋਲ ਵੀਡੀਓ ਆਈ ਹੈ, ਉਹ ਉਹ ਭੱਜਣ ਭੱਜ ਰਿਹਾ ਉੱਥੋਂ ਦੀ, ਇੱਕ ਸਵਿਫਟ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ ਨੇ।
ਹਾਂਜੀ ਹਾਂਜੀ
ਤੁਹਾਨੂੰ ਪਤਾ ਲੱਗਿਆ ਕੋਈ ਉਹ ਨੌਜਵਾਨ ਨੂੰ ਤੁਸੀਂ ਹਿਰਾਸਤ 'ਚ ਲਿਆ?
ਸਰ, ਮੌਕੇ 'ਤੇ ਉਹ ਨਹੀਂ ਸੀਗਾ ਇੱਥੇ।
ਹੂੰ
ਹਾਂ, ਹੁਣ ਅਸੀਂ ਉਹਦੀ ਅਗਲੀ ਜਾਂਚ ਕਰਦੇ ਹਾਂ ਜੀ।
ਪਤਾ ਲੱਗਿਆ ਗੱਡੀ ਕਿਹਦੀ ਹੈ?
ਨਹੀਂ, ਇੰਨਾ ਨਹੀਂ ਅਜੇ ਪਤਾ ਜੀ ਕਿਤੇ।
ਇਹ ਇਹ ਪਤਾ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਦੇ ਵਿੱਚ ਉਹ ਨੌਜਵਾਨ ਗੱਡੀ ਚਲਾ ਰਿਹਾ ਸੀ।
ਅਸੀਂ ਅਗਲੀ ਤਫਤੀਸ਼ ਕਰਦੇ ਹਾਂ ਜੀ, ਜੋ ਵੀ ਹੋਊਗੀ। ਪਹਿਲਾਂ ਮੌਕੇ 'ਤੇ ਅਸੀਂ ਹਸਪੀਟਲ ਜਾ ਰਹੇ ਹਾਂ ਜੀ।
ਹੂੰ
ਹਸਪੀਟਲ ਜਾ ਕੇ ਵੇਖਦੇ ਹਾਂ ਵੀ ਕਿੰਨੇ ਬੰਦੇ ਉੱਥੇ ਐਡਮਿਟ ਹੈ।
ਅੱਛਾ, ਇਹ ਗੱਡੀ ਨੰਬਰ ਪਤਾ ਲੱਗਿਆ, ਇਹ ਚੰਡੀਗੜ੍ਹ ਦੀ ਗੱਡੀ ਹੈ?
ਚੰਡੀਗੜ੍ਹ ਦੀ ਗੱਡੀ ਹੈ ਜੀ, ਚੰਡੀਗੜ੍ਹ।
ਹੂੰ ਕੋਈ ਮੌਤ ਹੋਈ ਹੈ, ਕੋਈ ਪਤਾ ਲੱਗਿਆ?
ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਜੀ। ਉੱਥੇ
ਕਿੰਨੇ ਕੁ ਲੋਕੀ ਜ਼ਖਮੀ ਹੋਏ ਨੇ?
ਦੱਸਦੇ ਆ ਜੀ, ਜਿਵੇਂ ਇੱਕ ਉਹ ਰੇਹੜੀ ਵਾਲਾ ਤੇ ਇੱਕ ਉਹ ਮੋਟਰਸਾਈਕਲ ਵਾਲਾ, ਦੋ ਬਾਰੇ ਤੇ ਸਾਨੂੰ ਪਤਾ ਜੀ, ਤਾਂ ਅਸੀਂ ਆਪਣੇ ਹਸਪੀਟਲ ਜਾ ਰਹੇ ਹਾਂ ਜੀ।
ਕਿਹੋ ਜਿਹੀ ਧਾਰਾ ਲਾਓਗੇ ਅੱਜ? ਇਹ ਤੇਜ਼ ਰਫ਼ਤਾਰ ਗੱਡੀ ਹੈ, ਲਾਪਰਵਾਹੀ ਹੈ।
ਉਹ ਤਾਂ ਹੁਣ ਆਪਾਂ ਉੱਥੇ ਜਾ ਕੇ ਵੇਖਾਂਗੇ ਨਾ, ਤਫਤੀਸ਼ ਅੱਗੇ ਚੱਲੂਗੀ ਜੀ ਉਹਦੇ।
ਤੁਸੀਂ ਸੀਸੀਟੀਵੀ ਕੈਮਰੇ ਦੀ ਫੁਟੇਜ ਦੇਖੀ ਹੈ?
ਨਹੀਂ, ਵੇਖਾਂਗੇ ਜੀ, ਅਜੇ ਤੇ ਆਪਾਂ ਇੱਥੇ ਆਏ ਹਾਂ ਨਾ, ਜਦੋਂ ਆਪਾਂ ਨੂੰ ਇਨਫੋਰਮੇਸ਼ਨ ਹੋਈ ਹੈ ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਹਾਂ।
ਅੱਛਾ, ਐਡੇ ਲੇਟ ਕਿਉਂ ਪਹੁੰਚੀ ਪੁਲਿਸ ਇੱਥੇ?
ਨਹੀਂ, ਲੇਟ ਨਹੀਂ ਜੀ, ਲੇਟ ਮੌਕੇ ਤੇ ਮੌਕੇ ਸਾਡੇ ਨਹੀਂ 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 ਸਾਡੇ ਤੋਂ ਪਹਿਲਾਂ ਪੀਸੀਆਰ ਪਹੁੰਚਿਆ, ਜਦ ਹੀ ਅਸੀਂ ਪਹੁੰਚੇ।
ਮੌਕੇ ਤੇ ਪਹੁੰਚ ਗਏ ਪਰ ਕਾਫੀ ਦੇਰ ਨਾਲ, ਕਿਉਂਕਿ